ਇੱਕ ਟੀਜ਼ਰ ਮੈਂ ਕੱਲ੍ਹ ਦੇਖ ਰਿਹਾ ਸੀ, ਟ੍ਰੇਲਰ ਦੇਖ ਰਿਹਾ ਸੀ, ਮੇਰੀ ਪਿਆਰੀ ਦਾਦੀ। ਕਿ ਜਦੋਂ ਕੋਈ ਇਹੋ ਜਿਹੀ ਫਿਲਮ ਸਿਨੇਮਾ ਦੇ ਵਿੱਚ ਆਉਂਦੀ ਹੈ ਜਿਹੜੀ ਵਾਕਈ ਤੁਹਾਡੇ ਜਵਾਕਾਂ ਨੂੰ ਤੁਹਾਡੇ ਰੂਟਸ ਦੇ ਨਾਲ, ਤੁਹਾਡੇ ਪਰਿਵਾਰਾਂ ਦੇ ਨਾਲ, ਤੁਹਾਡੇ ਦਾਦੇ ਦਾਦੀਆਂ ਨਾਲ ਜੋੜਦੀ ਹੈ, ਕੀ ਤੁਸੀਂ ਓਨੀ ਸ਼ਿੱਦਤ ਨਾਲ ਉਹਨੂੰ ਪਿਆਰ ਕਰਕੇ ਸ਼ੇਅਰ ਕਰਦੇ ਹੋ ਜਿੰਨਾ ਤੁਸੀਂ ਗੰਦ ਨੂੰ ਸ਼ੇਅਰ ਕਰ ਰਹੇ ਹੋ?
ਜੀ।
ਮੈਨੂੰ ਇੰਨੀ ਸੋਹਣੀ ਗੱਲ ਇਹ ਲੱਗੀ ਕਿ ਕਿਸੇ ਬੰਦੇ ਨੇ, ਮੇਰੇ ਖਿਆਲ ਤਾਜ ਹੋਣਾਂ ਨੇ ਡਾਇਰੈਕਟ ਕੀਤੀ ਉਹ ਫਿਲਮ, ਕਿਸੇ ਬੰਦੇ ਨੇ ਹਿਮਾਕਤ ਤਾਂ ਕੀਤੀ ਨਾ ਕਿ ਯਾਰ ਦਾਦੀ ਦੇ ਸਬਜੈਕਟ ਤੇ ਫਿਲਮ ਬਣਾਈਏ।
ਜੀ।
ਹੈਂ, ਹੁਣ ਤਾਂ ਇਹ ਕਲਚਰ ਹੈ ਕਿ ਉਹ ਦਾਦੀ ਮਾਂ ਕਾ ਕਮਰਾ ਹੈ, ਇਹ ਪਾਪਾ ਕਾ ਕਮਰਾ ਹੈ, ਇਹ ਹਮਾਰਾ ਕਮਰਾ ਹੈ। ਜਵਾਕ ਨੂੰ ਦਾਦਾ ਦਾਦੀ ਰੌਲਾ ਵੀ ਪਾਉਂਦੇ ਰਹਿ ਜਾਣ, ਬੇਟਾ ਗੱਲ ਸੁਣੀ, ਤੇ ਉਹ ਟਾਈਮ ਹੈ ਨਹੀਂ।
ਮੱਕੜ ਸਾਹਿਬ, ਪੰਜਾਬੀ ਫਿਲਮ ਇੰਡਸਟਰੀ 'ਚ ਕਹਿਣ ਨੂੰ ਕਿ ਚੰਗਾ ਕੰਟੈਂਟ ਨਹੀਂ ਬਣ ਰਿਹਾ, ਤੁਹਾਡਾ ਕੀ ਕਹਿਣਾ?
ਦੇਖੋ ਅਤਰ, ਇਸ ਗੱਲ ਦੇ ਬਹੁਤ ਸਾਰੇ ਪੱਖ ਨੇ। ਰੋਜ਼ ਇਸ ਗੱਲ ਦੀ ਚਰਚਾ ਹੁੰਦੀ ਹੈ ਕਿ ਕੰਟੈਂਟ ਚੰਗਾ ਨਹੀਂ ਦਿੱਤਾ ਜਾ ਰਿਹਾ ਤੇ ਆਡੀਅੰਸ ਜਿਹੜੀ ਹੈ ਉਹ ਦੇਖਣਾ ਚਾਹੁੰਦੀ ਹੈ, ਪਰ ਫਿਲਮਾਂ ਖਾਸ ਤੌਰ ਤੇ ਜਿਹੜਾ ਪੰਜਾਬੀ ਸਿਨੇਮਾ ਹੈ ਉਹ ਗਾਂਹ ਨਹੀਂ ਵੱਧ ਰਿਹਾ। ਦੇਖੋ, ਸਿਨੇਮੇ ਦੇ ਨਾ ਬਹੁਤ ਸਾਰੇ ਪੱਖ ਹੈ। ਸਿਨੇਮੇ ਦੀ ਪਿਕਚਰਾਈਜੇਸ਼ਨ, ਸਿਨੇਮੈਟੋਗ੍ਰਾਫੀ, ਉਹਦਾ ਮਿਊਜ਼ਿਕ, ਐਕਸ਼ਨ, ਸਕ੍ਰਿਪਟਿੰਗ, ਹਰ ਚੀਜ਼ ਵੱਖਰੀ ਵੱਖਰੀ ਹੈ ਔਰ ਪੱਧਰ ਜਿਹੜਾ ਹੈ ਨਾ ਉਹ ਇੱਕੋ ਦਮ ਜੇ ਤੁਸੀਂ ਕਹੋ ਕਿ ਚੰਗੀ ਫਿਲਮ ਕਿਹੜੀ ਹੁੰਦੀ ਹੈ, ਮੇਰੇ ਮੁਤਾਬਕ ਜਿਸ ਫਿਲਮ 'ਚ ਬੈਲੈਂਸ ਸਾਰੀਆਂ ਚੀਜ਼ਾਂ ਦਾ ਬਰਾਬਰ ਤੇ ਮਿਆਰ ਉੱਚਾ ਚੱਕਿਆ ਗਿਆ, ਉਹ ਵਧੀਆ ਫਿਲਮ ਹੁੰਦੀ ਹੈ।
ਜੀ।
ਪ੍ਰੋਬਲਮ ਇਹ ਹੈ ਕਿ ਅਸੀਂ ਕਾਮੇਡੀ ਦੇਖਣਾ ਤਾਂ ਚਾਹੁੰਦੇ ਹਾਂ ਪਰ ਕਾਮੇਡੀ ਨੂੰ ਕ੍ਰਿਟਿਸਾਈਜ਼ ਵੀ ਕਰਦੇ ਹਾਂ। ਪਰ ਜਿਵੇਂ ਤੁਸੀਂ ਕਿਹਾ ਕਿ ਚੰਗਾ ਕੰਟੈਂਟ ਬਣ ਨਹੀਂ ਰਿਹਾ, ਕੌਣ ਕਹਿੰਦਾ ਚੰਗਾ ਕੰਟੈਂਟ ਨਹੀਂ ਬਣ ਰਿਹਾ?
ਲੋਕ ਕਹਿ ਰਹੇ ਨੇ।
ਕੰਟੈਂਟ ਦੇਖਣ ਜਾਣ ਵਾਲੇ ਦੀ ਆਪਣੀ ਸੂਝ ਤੇ ਸਮਝ ਹੈ। ਇੱਕ ਟੀਜ਼ਰ ਮੈਂ ਕੱਲ੍ਹ ਦੇਖ ਰਿਹਾ ਸੀ, ਟ੍ਰੇਲਰ ਦੇਖ ਰਿਹਾ ਸੀ, ਮੇਰੀ ਪਿਆਰੀ ਦਾਦੀ। ਪਿਛਲੇ ਦਿਨਾਂ 'ਚ ਨਾ ਪੰਜਾਬ 'ਚ ਮਸਲਾ ਬਣਿਆ ਕਿ ਕਤਲ ਤੱਕ ਹੋ ਗਏ, ਕਿ ਕੰਟੈਂਟ ਗੰਦਾ ਬਣਾਇਆ ਜਾ ਰਿਹਾ ਹੈ, ਕੁੜੀਆਂ ਕਿਹੜੇ ਰਾਹਾਂ ਤੇ ਤੁਰ ਪਈਆਂ ਨੇ, ਮੁੰਡੇ ਜਿਹੜੇ ਹੈ ਉਹਨਾਂ ਬਾਰੇ ਜਿਹੜੇ LGBT community ਨਾਲ ਸੰਬੰਧ ਰੱਖਣ ਵਾਲੇ ਸੀ ਉਹਨਾਂ ਨੂੰ ਸਟੂਲੇ ਕਹਿ ਕੇ ਪੁੱਠਾ ਸਿੱਧਾ ਬੋਲਿਆ ਗਿਆ। ਪਰ ਅਸੀਂ ਇਹ ਤੈਅ ਕਰੀਏ ਕਿ ਜਦੋਂ ਕੋਈ ਇਹੋ ਜਿਹੀ ਫਿਲਮ ਸਿਨੇਮਾ ਦੇ ਵਿੱਚ ਆਉਂਦੀ ਹੈ ਜਿਹੜੀ ਵਾਕਈ ਤੁਹਾਡੇ ਜਵਾਕਾਂ ਨੂੰ ਤੁਹਾਡੇ ਰੂਟਸ ਦੇ ਨਾਲ, ਤੁਹਾਡੇ ਪਰਿਵਾਰਾਂ ਦੇ ਨਾਲ, ਤੁਹਾਡੇ ਦਾਦੇ ਦਾਦੀਆਂ ਨਾਲ ਜੋੜਦੀ ਹੈ, ਕੀ ਤੁਸੀਂ ਓਨੀ ਸ਼ਿੱਦਤ ਨਾਲ ਉਹਨੂੰ ਪਿਆਰ ਕਰਕੇ ਸ਼ੇਅਰ ਕਰਦੇ ਹੋ ਜਿੰਨਾ ਤੁਸੀਂ ਗੰਦ ਨੂੰ ਸ਼ੇਅਰ ਕਰ ਰਹੇ ਹੋ?
ਜੀ।
ਜਿੰਨਾ ਤੁਸੀਂ ਕਿਸੇ ਨੇ ਮੇਰੀ ਪਿਆਰੀ ਦਾਦੀ ਦਾ ਟ੍ਰੇਲਰ ਸ਼ੇਅਰ ਕੀਤਾ, ਜਿੰਨਾ ਤੁਸੀਂ ਕਮਲ ਕੌਰ ਸ਼ੇਅਰ ਕਰਤੀ ਹੋਣੀ ਹੈ, ਜਿੰਨਾ ਕੁੱਲੜ ਪੀਜ਼ਾ ਸ਼ੇਅਰ ਕਰਤਾ ਹੋਣਾ।
ਬਹੁਤਿਆਂ ਨੂੰ ਤਾਂ ਪਤਾ ਵੀ ਨਹੀਂ ਹੋਣਾ।
ਮੈਂ ਕਹਿੰਦਾ, ਮੈਂ ਜਦੋਂ ਦੇਖੋ ਫਿਲਮ ਕਿੰਨੀ ਸੋਹਣੀ ਬਣੀ ਹੋਣੀ ਹੈ ਜਾਂ ਚੰਗੀ ਬਣੀ ਹੈ ਮੈਨੂੰ ਨਹੀਂ ਪਤਾ, ਉਹ ਫਿਲਮ ਆਉਣ ਤੇ ਦੇਖਿਆ ਜਾਊਗਾ। ਪਰ ਮੈਨੂੰ ਇੰਨੀ ਸੋਹਣੀ ਗੱਲ ਇਹ ਲੱਗੀ ਕਿ ਕਿਸੇ ਬੰਦੇ ਨੇ, ਮੇਰੇ ਖਿਆਲ ਤਾਜ ਹੋਣਾਂ ਨੇ ਡਾਇਰੈਕਟ ਕੀਤੀ ਉਹ ਫਿਲਮ, ਕਿਸੇ ਬੰਦੇ ਨੇ ਹਿਮਾਕਤ ਤਾਂ ਕੀਤੀ ਨਾ ਕਿ ਯਾਰ ਦਾਦੀ ਦੇ ਸਬਜੈਕਟ ਤੇ ਫਿਲਮ ਬਣਾਈਏ।
ਜੀ।
ਕਿਸੇ ਨੇ ਉੱਠ ਕੇ ਬੀੜਾ ਤਾਂ ਚੁੱਕਿਆ ਕਿ ਰਿਸਕ ਲਿਆ। ਉਹ ਜਿਹਨੇ ਵੀ ਇਹ ਫਿਲਮ ਬਣਾਈ, ਤਾਜ ਹੋਣਾਂ ਨੇ ਡਾਇਰੈਕਟ ਕੀਤੀ, ਸ਼ਾਇਦ ਲਿਖੀ ਵੀ ਉਹਨਾਂ ਦੀ ਹੈ।
ਉਹ ਕੋਈ ਵੀ ਸਬਜੈਕਟ ਤੇ ਬੰਦਾ ਫਿਲਮ ਬਣਾ ਸਕਦਾ ਸੀ। 5-7 ਕਰੋੜ ਰੁਪਇਆ, 5 ਕਰੋੜ ਰੁਪਇਆ ਇੱਕ ਫਿਲਮ ਬਣਾਉਣ ਤੇ ਲੱਗਦਾ ਹੈ।
ਜੀ।
ਜਿਵੇਂ ਗਿੱਪੀ ਗਰੇਵਾਲ ਨੇ ਅਕਾਲ ਬਣਾਈ ਤੇ ਅਕਾਲ ਤੋਂ ਬਾਅਦ ਤੁਹਾਨੂੰ ਪਤਾ ਕਿੰਨੇ ਸਾਰੇ ਪ੍ਰੋਜੈਕਟ ਸਿੱਖ ਹਿਸਟਰੀ ਤੇ ਜਾਂ ਪੰਜਾਬ ਦੀ ਹਿਸਟਰੀ ਤੇ ਗਿੱਪੀ ਗਰੇਵਾਲ ਲੈ ਕੇ ਆ ਰਹੇ ਸੀ। ਜਿਵੇਂ ਧੰਨਾ ਭਗਤ ਇੱਕ ਪ੍ਰੋਜੈਕਟ ਸੀਗਾ ਜਿਹਦੇ 'ਚ ਅਮਰਿੰਦਰ ਗਿੱਲ, ਗਿੱਪੀ ਗਰੇਵਾਲ ਸੀਗੇ। ਅਕਾਲ ਤੋਂ ਬਾਅਦ ਉਸ ਹੰਬਲ ਮੋਸ਼ਨ ਨੇ ਉਹ ਪ੍ਰੋਜੈਕਟਸ ਬੰਦ ਕਰਤੇ, ਇਸ ਡਰੋਂ ਵੀ ਲੋਕ ਰਿਐਕਟ ਪਤਾ ਨਹੀਂ ਕਿਵੇਂ ਕਰਨਗੇ, ਤੇ ਉਹ ਕਾਮੇਡੀ ਵੱਲ ਆ ਗਏ। Kaur versus Sardar ji, Singh versus Kaur sorry 2, ਜਾਂ ਇੱਕ ਫਿਲਮ ਹੋਰ ਹੈ ਕੈਰੀ ਔਨ ਜੱਟਾ ਅਗਲੀ। ਤਾਂ ਜਦੋਂ ਕੋਈ ਮੇਰੀ ਪਿਆਰੀ ਦਾਦੀ, ਤੁਸੀਂ ਸੋਚ ਕੇ ਦੇਖੋ, ਤੁਹਾਡੇ ਦਾਦੀ ਜੀ ਹੈਗੇ, ਤੁਸੀਂ ਪਿਆਰ ਕਰਦੇ ਹੋ ਉਹਨਾਂ ਨੂੰ?
ਹੈਗੇ ਜੀ, ਬਹੁਤ ਜ਼ਿਆਦਾ ਜੀ।
ਕਿੰਨਾ ਕੁ ਮੋਹ ਹੈ ਤੁਹਾਡਾ?
ਮੈਂ ਤਾਂ ਜਦੋਂ ਹੀ ਜਿਵੇਂ ਸ਼ਾਮ ਹੁੰਦੀ ਹੈ, ਮੈਂ ਇੱਕ ਗੇੜਾ ਰੋਜ਼ ਉਹਨਾਂ ਨੂੰ ਮਿਲ ਕੇ ਆਉਣਾ ਹੀ ਆਉਣਾ।
ਬਹਿ ਕੇ ਗੱਲਾਂ ਕਰਦੇ ਹੋ?
ਬਿਲਕੁਲ।
ਜੋ ਗੱਲਾਂ ਉਹ ਦੱਸਦੇ ਆ ਕਿਸੇ ਕਿਤਾਬ 'ਚ, ਕਿਤੇ ਹੋਰ ਇੰਟਰਨੈਟ ਤੇ, ਚੈਟ GPT ਕਿਤੇ ਮਿਲ ਜਾਣਗੀਆਂ ਉਹ?
ਕਿਤੇ ਨਹੀਂ ਮਿਲਣੀਆਂ ਜੀ ਉਹ।
ਦੁਨੀਆ 'ਚ ਜੇ ਸਭ ਤੋਂ ਕੁਝ ਪਿਆਰਾ ਹੈ ਨਾ, ਤਾਂ ਉਹ ਦਾਦਾ ਦਾਦੀ ਹੁੰਦੇ ਆ।
ਬਿਲਕੁਲ
ਕਹਿੰਦੇ ਆਪਣੀ ਪੰਜਾਬੀ ਦੀ ਕਹਾਵਤ ਹੈ ਕਿ ਮੂਲ ਨਾਲੋਂ ਵਿਆਜ ਪਿਆਰਾ ਹੈ।
ਬਿਲਕੁਲ
ਤੇ ਦਾਦਾ ਦਾਦੀ ਜੋ ਦੱਸ ਸਕਦੇ ਆ ਬੱਚਿਆਂ ਨੂੰ, ਦਾਦਾ ਦਾਦੀ ਜੋ ਇਨਹੈਰਿਟ ਕਰਾ ਸਕਦੇ ਆ ਜਵਾਕਾਂ ਨੂੰ, ਉਹ ਆਪਦੇ ਨਿਆਣਿਆਂ ਨਾਲੋਂ ਵੱਧ ਪਿਆਰ ਆਪਦੇ ਪੋਤੇ ਪੋਤੀਆਂ ਨੂੰ ਕਰ ਰਹੇ ਹੈ। ਔਰ ਉਹ ਤੁਹਾਨੂੰ ਗੁਰੂ ਸਾਹਿਬ ਨਾਲ ਜੋੜਨ ਵਾਲੀ ਤੁਹਾਡੀ ਦਾਦੀ ਹੁੰਦੀ ਹੈ, ਤੁਹਾਨੂੰ ਸਾਖੀਆਂ ਸੁਣਾਉਣ ਵਾਲੀ ਤੁਹਾਡੀ ਦਾਦੀ ਹੁੰਦੀ ਹੈ, ਤੁਹਾਡੀ ਫੈਮਿਲੀ ਵੈਲਿਊਜ਼ ਤੁਹਾਡੇ 'ਚ ਪਾਉਣ ਵਾਲੀ ਤੁਹਾਡੀ ਦਾਦੀ ਹੁੰਦੀ ਹੈ, ਤੁਹਾਨੂੰ ਇਹ ਦੱਸਣ ਵਾਲੀ ਅਸੀਂ ਕਿਹਨਾਂ ਦੇ ਵਾਰਸ ਹਾਂ ਕਿ ਉਹ ਚਾਰ ਫੁੱਲ ਸਿੱਖੀ ਦੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ।
ਬਿਲਕੁਲ ਬਿਲਕੁਲ
ਪਹਿਲੀ ਵਾਰੀ ਇਹ ਨਾਂ ਮੈਂ ਆਪਦੀ ਦਾਦੀ ਦੇ ਮੂੰਹੋਂ ਸੁਣੇ ਸੀ।
ਜੀ।
ਦਾਦੀ ਤੁਹਾਨੂੰ ਬੈੱਡ ਤੇ ਨਾਲ ਪਾ ਕੇ ਆਪਦੇ ਮੋਢੇ ਨਾਲ ਲਾ ਕੇ ਸਵਾਉਂਦੀ ਹੈ ਤੇ ਨਾਲ ਗੱਲਾਂ ਦੱਸਦੀ ਹੈ, ਉਹ ਬਾਤਾਂ ਪਾਉਂਦੀ ਹੈ ਕਿ ਦਸਮ ਪਿਤਾ ਦੇ ਲਾਲਾਂ ਦੀ ਕੁਰਬਾਨੀ ਕਿੱਡੀ ਵੱਡੀ ਹੈ। ਉਹ ਦਾਦੀ ਦੱਸਦੀ ਹੈ ਵੀ ਕੀ ਚੰਗਾ ਹੈ, ਕੀ ਮਾੜਾ ਹੈ, ਕੀ ਖਾਣਾ ਹੈ, ਕੀ ਪਹਿਨਣਾ ਹੈ। ਤੁਹਾਡੀ ਮਾਂ ਵੀ ਤੁਹਾਡੀ ਦਾਦੀ ਕੋਲ ਆ ਕੇ ਪੁੱਛਦੀ ਹੈ ਵੀ ਬੇਬੇ ਜੀ, ਸ਼ਾਮ ਨੂੰ ਇਹ ਕਲਚਰ ਹੈ ਨਾ ਆਪਣੇ ਪਰਿਵਾਰਾਂ ਦਾ, ਵੀ ਬੇਬੇ ਕੀ ਧਰ ਲਈਏ।
ਬਿਲਕੁਲ ਹੈਗਾ ਜੀ। ਬਿਲਕੁਲ ਜੀ।
ਤਾਂ ਕਿਸੇ ਵੀ ਪਰਿਵਾਰ 'ਚ ਜੇ ਪਰਿਵਾਰ ਦਾ ਕਿਸੇ ਦਾ ਅਕਸ ਦੇਖਣਾ ਤਾਂ ਉਹ ਦਾਦੀ ਤੋਂ ਪਤਾ ਲੱਗਦਾ। ਤੇ ਇਸ ਫਿਲਮ ਦੀ ਖਾਸ ਜਿਹੜਾ ਮੈਂ ਟ੍ਰੇਲਰ ਦੇਖਿਆ, ਮੈਂ ਕਿਉਂ ਇਹਦੀ ਗੱਲ ਕੀਤੀ ਅੱਜ, 100% 100%।
ਤੁਸੀਂ ਮੈਨੂੰ ਲੱਗਦਾ ਭਾਵੁਕ ਹੋ ਰਹੇ ਹੋ।
ਮੇਰੇ ਦਾਦੀ ਹੈ ਨਹੀਂ ਹੁਣ ਦੁਨੀਆ 'ਚ, ਮੇਰਾ ਆਪਦੇ ਮਾਂ ਪਿਓ ਤੋਂ ਵੱਧ ਪਿਆਰ ਉਹਨਾਂ ਨਾਲ ਰਿਹਾ ਤੇ ਦਾਦਾ ਦਾਦੀ ਦੋਵਾਂ ਦੇ ਨਾਲ। ਤਾਂ ਜਦੋਂ ਇਹੋ ਜਿਹੇ ਸਬਜੈਕਟ ਤੇ ਕੋਈ ਫਿਲਮ ਬਣਦੀ ਹੈ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ, ਮੇਰੇ ਦਾਦੀ ਜੀ ਨੇ ਕਿੰਨਾ ਕੁਝ ਦੱਸਿਆ। ਉਹ ਆਪਦੇ ਬਾਪੂ ਜੀ ਦੀਆਂ ਗੱਲਾਂ ਸੁਣਾਉਂਦੇ ਸੀ, ਜੈਤੋ ਦੇ ਮੋਰਚੇ ਦੀਆਂ ਗੱਲਾਂ ਉਹਨਾਂ ਨੇ ਸਾਨੂੰ ਦੱਸਣੀਆਂ, ਕਿਵੇਂ ਉਹਨਾਂ ਨੇ ਦੱਸਣਾ ਕਿ ਨਹਿਰ 'ਚ, ਉਹ ਕੇਸਰੀ ਸਿੰਘਪੁਰੇ ਪਿੰਡ ਸੀ, ਨਾਲ ਨਹਿਰ ਵਗਦੀ ਸੀ ਵੱਡੀ, ਨਹਿਰ 'ਚ ਤਾਰੀਆਂ ਲਾਉਣੀਆਂ ਉਹਨਾਂ ਨੇ, ਉੱਥੇ ਬਾਗ ਹੁੰਦੇ ਸੀ ਸਾਡੇ ਪੁੱਤ, ਉਹਨਾਂ ਨੇ ਜਦੋਂ ਬਾਪੂ ਹੋਣਾਂ ਨੇ ਸਾਰੇ ਜਵਾਕਾਂ ਨੇ ਨਾਨਕਿਓਂ ਵਾਪਸ ਆਉਣਾ ਤਾਂ 2 ਦਿਨ 3 ਦਿਨ ਪਹਿਲਾਂ ਗੱਡਾ ਜੋੜਨਾ ਮਾਮਿਆਂ ਹੋਣਾਂ ਨੇ ਅਤੇ ਗੱਡੇ 'ਤੇ ਉਹਨਾਂ ਨੂੰ ਬਹਾ ਕੇ ਸ਼ਹਿਰ ਲੈ ਕੇ ਜਾਣਾ, ਉੱਥੇ ਕੋਈ ਲੀੜਾ ਕੱਪੜਾ ਦਵਾਉਣਾ ਉਹਨਾਂ ਨੂੰ ਵੀ ਜਵਾਕ ਨਾਨਕੇ ਆਏ ਸੀ, ਹੈ ਨਾ। ਇਹ ਗੱਲਾਂ ਮੈਂ ਦਾਦੀ ਤੋਂ ਸੁਣੀਆਂ ਸਿੱਖੀਆਂ, ਮੈਂ ਅੱਖੀਂ ਤਾਂ ਦੇਖੀਆਂ ਨਹੀਂ ਕਿਉਂਕਿ ਆਪਾਂ ਤਾਂ ਮਾਡਰਨ ਯੁੱਗ ਦੇ ਜੰਮੇ ਆ, ਕਾਰਾਂ 'ਚ ਵੱਡੇ ਹੋਏ ਆ। ਅਤੇ ਜਦੋਂ ਮੈਂ ਇਹ ਦੇਖਿਆ ਨਾ ਤਾਂ ਇੱਕ ਤਾਂ ਉਹ ਬੱਚੇ ਦੀ ਬਹੁਤ ਤਾਰੀਫ ਕਰਨੀ ਚਾਹੁੰਦਾ ਮੈਂ, ਜਿਹੜਾ ਇਸ ਫਿਲਮ ਦਾ ਮੁੱਖ ਕਿਰਦਾਰ ਬੱਚਾ ਦਿਖਾਇਆ ਕਿ ਉਹ ਬਹੁਤ ਛੋਟੀ ਉਮਰ ਦਾ ਵੀ ਨਹੀਂ ਹੈ ਬੱਚਾ ਅਤੇ ਬਹੁਤ ਹੀ ਵੱਡੀ ਉਮਰ ਦਾ ਵੀ ਨਹੀਂ ਹੈ। ਇਹੀ ਰਾਈਟ ਟਾਈਮ ਹੁੰਦਾ ਜਦੋਂ ਤੁਸੀਂ ਚੀਜ਼ਾਂ ਨੂੰ ਸਮਝਦੇ ਵੀ ਹੋ। ਬਹੁਤ ਛੋਟੇ ਜਵਾਕ ਨੂੰ ਤਾਂ 3 ਸਾਲ ਦੇ 4 ਸਾਲ ਦੇ ਜਵਾਕ ਨੂੰ ਭੁੱਲ ਜਾਣਗੀਆਂ ਗੱਲਾਂ।
ਬਿਲਕੁਲ ਜੀ।
9, 10, 11 ਸਾਲ ਦੀ ਜਿਹੜੀ ਉਮਰ ਹੈ, ਇਸ ਉਮਰ 'ਚ ਆ ਕੇ ਜਦੋਂ ਦਾਦਾ ਦਾਦੀ ਦੀਆਂ ਗੱਲਾਂ ਉਹ ਜ਼ਿੰਦਗੀ ਭਰ ਤੁਹਾਡੇ ਜ਼ਿਹਨ ਦੇ ਵਿੱਚ ਰਹਿੰਦੀਆਂ।
ਮੇਰੇ ਫਾਦਰ ਸਾਹਿਬ ਜਦੋਂ ਮੇਰੇ ਨਾਲ ਕੋਈ ਸਲਾਹ ਕਰਦੇ ਆ, ਉਹ ਸ਼ਾਮ ਨੂੰ ਮੈਨੂੰ ਕਹਿਣਗੇ, ਨਹੀਂ ਯਾਰ, ਪਹਿਲਾਂ ਮੈਂ ਜਾ ਕੇ ਬੀਬੀ ਨੂੰ ਪੁੱਛ ਕੇ ਆਉਂਦਾ।
ਬੀਬੀ ਨੂੰ ਪੁੱਛ ਕੇ ਆਵਾਂ। ਨਿਰਮਲ ਰਿਸ਼ੀ ਮੈਮ, ਦੇਖੋ ਸਾਡੇ ਕੋਲ ਨਾ ਸਾਡੇ ਸਿਨੇਮੇ 'ਚ ਜੇ ਕੁਛ ਲੋਕ ਨੇ ਜਿਨ੍ਹਾਂ ਨੂੰ ਸਾਨੂੰ ਸਾਂਭਣਾ ਚਾਹੀਦਾ ਹੈ, ਇਹ ਜੀਵਨ ਹੈ, ਇਹ ਜ਼ਿੰਦਗੀ ਹੈ। ਨਿਰਮਲ ਰਿਸ਼ੀ ਮੈਮ ਤੋਂ ਵੱਡਾ ਕਹਿ ਲਓ ਕਿ ਪੰਜਾਬੀ ਸਿਨੇਮੇ ਕੋਲੇ ਕੋਈ ਐਕਟਰ ਉਹ ਹੈ ਨਹੀਂ ਗਾ।
ਬਿਲਕੁਲ ਜੀ,
ਔਰ ਜਿਵੇਂ ਉਹਨਾਂ ਦਾ ਇਹਦੇ 'ਚ ਕਿਰਦਾਰ ਜਿੰਨਾ ਕੁ ਵੀ ਮੈਂ ਦੇਖ ਪਾਇਆ ਕਿ ਕਿਵੇਂ ਦਾਦੀ ਬਿਮਾਰ ਹੁੰਦੀ ਹੈ ਤਾਂ ਜਵਾਕ ਨੂੰ ਪ੍ਰੋਬਲਮ, ਉਹ ਕਹਿੰਦਾ ਮੇਰੀ ਦਾਦੀ ਬਿਮਾਰ ਹੋ ਗਈ ਹੈ ਨਾ, ਉਹਨੂੰ ਉਹ ਤਕਲੀਫ ਹੈ। ਦਾਦੀ ਆਪਦੇ ਨਿਆਣਿਆਂ ਵਾਸਤੇ ਕਿੰਨਾ ਮੋਹ ਪੋਤੇ ਪੋਤੀਆਂ ਵਾਸਤੇ ਕਰ ਰਹੀ ਹੈ। ਬੱਚਾ ਤੇ ਦਾਦੀ ਦੋਨਾਂ ਦੇ ਕਿਰਦਾਰ ਨਾਲ ਐਂ ਲੱਗਦੇ ਕਿ ਫਿਲਮ 'ਚ ਦਾਦੀ ਨਹੀਂ ਹੈ, ਨਿਰਮਲ ਰਿਸ਼ੀ ਇਸ ਬੱਚੇ ਦੀ ਅਸਲ ਦਾਦੀ ਹੈ, ਮੈਨੂੰ ਐਂ ਮਹਿਸੂਸ ਹੋ ਰਿਹਾ ਸੀਗਾ। ਤੇ ਤੁਸੀਂ ਕਹਿ ਰਹੇ ਸੀ ਨਾ ਕੰਟੈਂਟ, ਇਹੋ ਜਿਹੇ ਕੰਟੈਂਟ ਨੂੰ ਦੇਖੋ, ਇਹੋ ਜਿਹੇ ਕੰਟੈਂਟ ਨੂੰ ਘਰਾਂ ਤੱਕ ਲੈ ਕੇ ਜਾਓ, ਇਹਨੂੰ ਸ਼ੇਅਰ ਕਰੋ। ਐਵੇਂ ਬਹਿ ਕੇ ਘਰਾਂ 'ਚ ਗੱਲਾਂ ਨਾ ਮਾਰੀ ਜਾਓ ਕਿ ਚੰਗਾ ਕੰਟੈਂਟ ਆਉਂਦਾ ਨਹੀਂਗਾ ਜੀ, ਆਹ ਦੇਖ ਲਓ ਜੀ ਕੀ ਪਰੋਸਿਆ ਜਾ ਰਿਹਾ। ਜਦੋਂ ਬਣਦਾ ਉਦੋਂ ਤੁਸੀਂ ਐਪਰੀਸ਼ੀਏਟ ਨਹੀਂ ਕਰਦੇ, ਉਦੋਂ ਤੁਸੀਂ ਨਾਲ ਨਹੀਂ ਖੜ੍ਹਦੇ, ਜਾਂ ਤੁਹਾਨੂੰ ਨਾਂ ਚਾਹੀਦੇ ਹੁੰਦੇ ਵੱਡਾ, ਇੱਥੇ ਕੋਈ ਬਹੁਤ ਵੱਡਾ ਨਾਮ ਤੁਸੀਂ ਬਾਲੀਵੁੱਡ ਤੋਂ ਚੱਕ ਕੇ ਲਿਆ ਕੇ ਪਾ ਦਿੰਦੇ ਤੇ ਫਿਰ ਸ਼ਾਇਦ ਤੁਸੀਂ ਦੇਖਣ ਚਲੇ ਜਾਂਦੇ ਹੋ। ਤਾਂ ਜਦੋਂ ਇਹ ਚੀਜ਼ਾਂ ਆਉਂਦੀਆਂ, ਇਹੋ ਜਿਹੇ ਬੰਦੇ ਜਿਹੜੇ ਡਿਫਰੈਂਟ ਸਬਜੈਕਟਸ ਦੇ ਉੱਤੇ ਸਿਨੇਮਾ ਬਣਾ ਰਹੇ ਆ ਔਰ ਇੰਨਾ ਸੈਂਸਿਟਿਵ ਸਬਜੈਕਟ ਹੈ ਕਿ ਦਾਦਾ ਦਾਦੀ ਦੀ, ਦਾਦੀ ਦੀ ਤੇ ਪੋਤੇ ਦੀ ਗੱਲ ਹੋ ਰਹੀ ਹੈ, ਤੁਸੀਂ ਦੇਖੋ।
ਬਿਲਕੁਲ।
ਤਾਂ I think ਕਿ ਇੱਕ ਤਾਂ ਸਾਨੂੰ ਇਹਨੂੰ ਸ਼ੇਅਰ ਕਰਨਾ ਚਾਹੀਦਾ, ਇਹ ਫਿਲਮ ਜ਼ਰੂਰ ਦੇਖਣ ਜਾਣੀ ਚਾਹੀਦੀ ਹੈ। ਹੋ ਸਕਦਾ ਹੈ ਕਿ ਤੁਹਾਨੂੰ ਇਹ ਕੋਈ ਪੰਜਾਬੀ ਸਿਨੇਮੇ ਦੀ ਸਭ ਤੋਂ ਬਿਹਤਰੀਨ ਫਿਲਮ ਨਾ ਲੱਗੇ, ਪਰ ਜੇ ਆਪਦੇ ਨਿਆਣਿਆਂ ਨੂੰ ਲੈ ਕੇ ਜਾਓਗੇ, ਯਾਦ ਰੱਖਿਓ ਫਿਲਮ ਦੇਖਣ ਤੋਂ ਬਾਅਦ ਉਹ ਘਰੋਂ ਬਾਹਰ ਆਉਣਗੇ ਤੇ ਤੁਹਾਡੇ ਮਾਂ ਪਿਓ ਦੀ ਕਦਰ ਕਰਨਗੇ, ਦਾਦਾ ਦਾਦੀ ਨਾਲ ਬੈਠ। ਅੱਜ ਦੀ ਸਮੱਸਿਆ ਪਤਾ ਕੀ ਹੈ?
ਅੱਜ ਇੰਨੀ ਤੁਸੀਂ ਬਿਜ਼ੀ ਕਰ ਲਈ ਸ਼ਡਿਊਲ ਇੰਨਾ। ਆਪਣੇ ਕੀ ਸੀਗਾ ਕਲਚਰ ਕਿ ਜਿਵੇਂ ਸਾਡੇ ਤਾਂ ਇਹ ਕਲਚਰ ਸੀਗਾ ਵੀ ਜਿਹੜੀ ਸਾਡੀ ਦਾਦੀ ਦਾ ਕਮਰਾ ਸੀ, ਸਾਰਾ ਪਰਿਵਾਰ ਉੱਥੇ ਹੀ ਬਹਿੰਦਾ ਹੈ, ਰੋਟੀ ਵੀ ਉੱਥੇ ਖਾਣੀ ਹੈ, ਲਾਸਟ ਤੇ ਰਾਤ ਨੂੰ ਸੌਣ ਆਪਦੇ ਆਪਦੇ ਕਮਰਿਆਂ 'ਚ ਜਾਣਾ ਹੈ।
ਹਾਂਜੀ। ਬਿਲਕੁਲ।
ਹੈਂ, ਹੁਣ ਤਾਂ ਇਹ ਕਲਚਰ ਹੈ ਕਿ ਉਹ ਦਾਦੀ ਮਾਂ ਕਾ ਕਮਰਾ ਹੈ, ਇਹ ਪਾਪਾ ਕਾ ਕਮਰਾ ਹੈ, ਇਹ ਹਮਾਰਾ ਕਮਰਾ ਹੈ। ਜਵਾਕ ਨੂੰ ਦਾਦਾ ਦਾਦੀ ਰੌਲਾ ਵੀ ਪਾਉਂਦੇ ਰਹਿ ਜਾਣ, ਬੇਟਾ ਗੱਲ ਸੁਣੀ, ਤੇ ਉਹ ਟਾਈਮ ਹੈ ਨਹੀਂ ਕਿ अभी मेरी स्विमिंग क्लास है, अभी मैंने जिम जाना है, मेरे फ्रेंड्स आए हैं, मैं मम्मा के साथ जा रही हूँ। ਤੇ ਦਾਦਾ ਦਾਦੀ ਕੋਲ ਤਾਂ ਬਹਿੰਦੇ ਨਹੀਂ ਜਵਾਕ ਜਾ ਕੇ,
ਆਵਾਜ਼ਾਂ ਮਾਰਦੇ ਨੇ ਉਹ।
ਆਵਾਜ਼ਾਂ ਮਾਰਦੇ ਰਹਿੰਦੇ ਆ। ਔਰ ਤੁਹਾਡੇ ਤੇ ਵੀ ਇਹ ਸਮਾਂ ਆਉਣਾ, ਯਾਦ ਰੱਖਿਓ। ਤੁਸੀਂ ਅੱਜ ਜਵਾਕਾਂ ਵਾਲੇ ਹੋ, ਫਿਰ ਪੋਤੇ ਪੋਤੀਆਂ ਵਾਲੇ ਹੋਣਾ, ਇਕੱਲੇ ਕਮਰਿਆਂ 'ਚ ਬੈਠੇ ਰਿਹਾ ਕਰੋਗੇ, ਕਿਸੇ ਨੇ ਪੁੱਛਣ ਨਹੀਂ ਆਇਆ ਕਰਨਾ ਤੁਹਾਨੂੰ। ਸੋ ਜ਼ਰੂਰੀ ਹੈ ਕਿ ਆਪਦੇ ਜਵਾਕਾਂ ਨੂੰ ਜੋੜਨਾ ਹੈ ਜੇ ਦਾਦਾ ਦਾਦੀ ਨਾਲ, ਇਹੋ ਜਿਹੀਆਂ ਫਿਲਮਾਂ ਲਾਜ਼ਮੀ ਨੇ। ਮੇਰੀ ਪਿਆਰੀ ਦਾਦੀ ਨਾਂ ਹੈ, ਸਰਚ ਕਰੋ YouTube ਤੇ ਜਾ ਕੇ, ਇਸ ਟ੍ਰੇਲਰ ਨੂੰ ਦੇਖੋ, ਸ਼ੇਅਰ ਕਰੋ ਔਰ ਫਿਲਮ ਜ਼ਰੂਰ ਦੇਖਣ ਜਾਇਓ। ਸਿਰ ਹੋ ਸਕਦਾ ਕਿ ਮੈਂ ਫਿਰ ਕਹਿ ਰਿਹਾ, ਤੁਸੀਂ ਸਿਨੇਮਾ ਪੁਆਇੰਟ ਆਫ View ਤੋਂ ਤੁਹਾਨੂੰ ਇਹ ਨਾ ਲੱਗੇ ਕਿ ਵਾਹ ਯਾਰ ਕਮਾਲ ਕਰਤੀ, ਪਰ ਇਹ ਤੁਹਾਡੇ ਪਰਿਵਾਰਾਂ ਨੂੰ ਜੋੜਨ ਵਾਲਾ ਕੰਟੈਂਟ ਹੈ। ਇਹ ਉਹ ਕੰਟੈਂਟ ਹੈ ਜਿਹਦੀ ਪੰਜਾਬ ਨੂੰ ਲੋੜ ਹੈ। ਇਹ ਉਹ ਕੰਟੈਂਟ ਹੈ ਜੇ ਮੈਂ ਕਹਿੰਦਾ ਕੋਈ ਫਿਲਮ ਦੇਖ ਕੇ 100 ਬੱਚਾ ਵੀ ਇਹ ਰਿਅਲਾਈਜ਼ ਕਰ ਗਿਆ ਕਿ ਦਾਦੀ ਕੋਲੇ ਬਹਿਣਾ ਜਾ ਕੇ ਤੇ ਦਾਦੀ ਤੋਂ ਜੋ ਉਹਨੇ ਹਾਸਲ ਕਰਨਾ ਉਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਤੇ ਪੀੜ੍ਹੀਆਂ ਤੈਅ ਕਰੂਗਾ। ਇਸ ਕਰਕੇ ਇਹੋ ਜਿਹੇ ਕੰਟੈਂਟ ਦੀ ਸਪੋਰਟ ਕਰੋ।